ਹੁਣ ਸਾਡੇ ਯੂਨੀਅਨ ਸਲਾਹਕਾਰ ਭਾਈ ਰਵਿੰਦਰ ਸਿੰਘ ਜੀ ਤੁਹਾਡੇ ਨਾਲ ਵਿਚਾਰ ਰੱਖਣੇ ਆ।
ਸਾਥੀਓ, ਆਪਣੀਆਂ ਲਗਾਤਾਰ ਲਮਕਦੀਆਂ ਮੰਗਾਂ ਪੈ ਰਹੀਆਂ ਨੇ। ਆਪਾਂ ਪਹਿਲਾਂ ਮੀਟਿੰਗ ਕੀਤੀ ਸਾਂਝੇ ਫੋਰਮ ਤੇ ਏਕਤਾ ਮੰਚ ਨੇ, ਮੰਤਰੀ ਨੇ 15 ਦਿਨਾਂ ਦਾ ਵਿਸ਼ਵਾਸ ਦਵਾਇਆ। ਪਰਸੋਂ ਵੀ ਮੀਟਿੰਗ ਹੋਈ, ਉਹ ਵੀ ਮੀਟਿੰਗ ਟੁੱਟ ਗਈ। ਕੱਲ੍ਹ CMD ਨਾਲ ਮੀਟਿੰਗ ਹੋਈ, ਉਹ ਵੀ ਟੁੱਟ ਗਈ। ਤੇ ਆਪਾਂ 11, 12, 13 ਦੀ ਹੜਤਾਲ ਸਾਰੇ ਬਿਜਲੀ ਬੋਰਡ ਦੀਆਂ ਰਲ ਕੇ ਜਥੇਬੰਦੀਆਂ ਕਰ ਰਹੀਆਂ ਨੇ ਤੇ ਆਪਾਂ ਵੱਧ ਤੋਂ ਵੱਧ ਹੜਤਾਲ ਦੇ ਵਿੱਚ ਸ਼ਾਮਲ ਹੋਈਏ, ਤਾਂ ਕਰਕੇ ਸਰਕਾਰ ਦਾ
ਜਾਂ ਪਿੱਛੇ ਜਿਹਾ ਕੱਚੇ ਕੰਮ ਵਿੱਚ ਹੋਈ ਬਲਿਹਾਰ ਸਿੰਘ ਦਾ ਸਾਡਾ ਭਲਾਣਾ ਸਿਹਤ ਦੇ ਕੰਮ ਜਿਹੜੇ ਉਹ ਇੱਥੇ ਫਿਲੌਰ ਦੇ ਵਿੱਚ, ਇਹ 26 ਜੂਨ ਦੀ ਗੱਲ ਆ। ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ, ਵਾਰ ਵਾਰ ਅੱਗੇ ਟਾਈਮ ਟਪਾਈ ਜਾਂਦਾ। ਉਧਰ ਵੀ ਉਹਨੇ ਇਹੀ ਕਿਹਾ ਵੀ ਮੈਨੂੰ 15 ਦਿਨ ਦਾ ਸਮਾਂ ਦਿਓ ਤੇ ਮੈਂ ਤੁਹਾਡਾ ਜੋ ਹੱਲ ਆ ਉਹ ਕਰੂੰਗਾ। ਹੱਲ ਕਰੂ ਕਦੋਂ, ਇਹ ਬਸੋਂ ਬਾਹਰ ਦੀ ਗੱਲ ਆ। ਮੁੱਖ ਮੰਤਰੀ ਭਗਵੰਤ ਮਾਨ ਇੱਕ ਰੋਪੜ ਗਿਆ ਸੀਗਾ, ਮੈਂ ਸਾਹਮਣੇ ਖੜਾ ਸੀਗਾ। ਜਿਹੜੇ ਕੱਚੇ ਕੰਮ ਆ, ਮੈਂ ਇਹਨਾਂ ਅੱਗਿਓਂ ਕੱਚਾ ਸ਼ਬਦ ਆ ਹਰ ਹਾਲਤ ਵਿੱਚ ਕੱਟੂੰਗਾ। ਪਰ ਸਰਕਾਰ ਬਣੀ ਨੂੰ 3.25 ਸਾਲ ਤੋਂ ਉੱਪਰ ਸਮਾਂ ਹੋ ਚੁੱਕੇ ਆ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਨੂੰ ਬਹੁਤ ਹੀ ਘੱਟ ਤਨਖਾਹ ਤੇ ਕੰਮ ਕਰਦੇ, ਕੱਚੇ ਕੰਮ ਨੂੰ ਕੋਈ ਨਹੀਂ ਪੱਕਾ ਕੀਤਾ। ਇਹ ਮੈਂ ਇੱਥੇ ਨਹੀਂ ਕਹਿੰਦਾ, ਲਗਭਗ ਡੇਲੀ ਮੈਂ ਆਪਣੇ ਫੇਸਬੁੱਕ ਪੇਜ ਤੇ ਜਾਂ ਮੇਰਾ ਨਾਮ ਅਮਰਜੀਤ ਸਿੰਘ ਮੰਡਲੀ ਆ, YouTube ਤੇ ਡੇਲੀ ਪਾਉਂਦਾ ਰਹਿੰਦਾ, ਮੈਂ ਇੱਥੇ ਡੇਲੀ ਸੁਣ ਸਕਦਾ, ਅੱਜ ਵੀ ਸੁਣ ਸਕਦਾ, ਕੱਲ੍ਹ ਵੀ ਮੈਂ ਪਾਈ ਆ। ਕਿਉਂਕਿ ਮੇਨ ਮੰਗ ਇਹ, ਹੁਣ ਦੇਖੋ ਤੁਸੀਂ ਤਾਂ 20-20 ਸਾਲ ਤੋਂ ਕੰਮ ਕਰਦੇ ਹੋ, ਜਿਹੜੇ ਸਾਡੇ ਜ਼ਮੀਨਾਂ ਵੇਚ ਤੇ ਲੱਗੇ ਲਹਿਰੇ ਮੁਹੱਬਤ ਵਾਲੇ ਲੱਗੇ ਸੀ, ਉਹ ਪੈਨਸ਼ਨ ਲੈ ਕੇ ਰਿਟਾਇਰ ਵੀ ਹੋ ਗਏ, ਉਹ ਇੱਥੇ ਬੈਠੇ ਨੇ। ਚਲੋ ਅਸੀਂ ਇਹ ਕਹਿੰਦੇ ਵੀ ਜੇ ਪੱਕੇ ਕਰਨੇ ਸ਼ਰਤਾਂ ਵੱਡੀਆਂ ਨੇ, ਵਰਕ ਚਾਰਜ ਕਰ ਲਓ ਜੀ, ਵਰਕ ਚਾਰਜ ਦੀ ਕੋਈ ਕੰਡੀਸ਼ਨ ਨਹੀਂ। ਜਦੋਂ ਤੱਕ ਕੰਮ ਆ ਉਦੋਂ ਤੱਕ ਉਹਨੂੰ ਰੱਖਿਆ ਜਾਊਗਾ। ਕਰਨ ਲੱਗ ਉਹਨਾਂ ਕੱਲ੍ਹ ਦਾ ਸਮੇਂ ਸਾਡਾ ਜਿੰਨੀ ਕੰਮ ਹੈ ਕਿ ਕੰਮ ਹੋ ਰਿਹਾ, ਮੈਂ ਡੇਲੀ ਹੋ ਰਿਹਾ ਬੋਰਡ ਦੇ ਵਿੱਚ। ਪਰ ਸਰਕਾਰ ਸੁਣਨ ਨੂੰ ਕੋਈ ਤਿਆਰ ਨਹੀਂ ਹੈ। ਇਹ ਮਜਬੂਰੀ ਆ ਆਪਣੀ, ਸਾਨੂੰ ਕੋਈ ਚਾਅ ਨਹੀਂ ਇੱਥੇ ਤੋਂ ਚਾਅ ਨਹੀਂ ਹੈਗਾ ਕਿਸੇ ਮਸਲਾ। ਹੁਣ 27 ਜੁਲਾਈ ਨੂੰ ਮੀਟਿੰਗ ਉੱਥੇ ਧਰਨਾ ਲਾਇਆ ਪਟਿਆਲੇ ਵਿੱਚ, ਲੱਖਾਂ ਮੁਲਾਜ਼ਮ ਪਹੁੰਚੇ, ਪਰ ਸਰਕਾਰ ਤੇ ਜੂੰ ਨਹੀਂ ਸਰਕਦੀ ਪਾਵਰਕੋਮ ਮੈਨੇਜਮੈਂਟ ਦੇ ਉੱਪਰ ਜੀ। ਉਹਨਾਂ ਮੀਟਿੰਗ ਹੋਈ, ਬਿਜਲੀ ਮੰਤਰੀ ਮੀਟਿੰਗ ਹੋਈ ਆ ਪਰਸੋਂ, ਕੱਲ੍ਹ CMD ਨਾਲ ਮੀਟਿੰਗ ਹੋਈ ਆ, ਸਿਰਫ ਸਹਿਮਤੀਆਂ ਹੋਣੀਆਂ ਨੇ। ਤਾਂ ਕਿ ਹੁਣ ਜਿੰਨੇ ਸਾਡੇ ਬੰਦੇ ਬੋਰਡ ਦੇ ਆ, ਮੈਂ ਬੇਨਤੀ ਕਰਦਾ ਵੀ 11, 12 ਤੇ 13 ਅਗਸਤ ਨੂੰ ਜੋ ਛੁੱਟੀ ਭਰ ਕੇ ਆਪਾਂ ਪਾਵਰਕੋਮ ਮੈਨੇਜਮੈਂਟ ਦੇ ਵਿਰੁੱਧ ਸੁੱਤੀ ਸਰਕਾਰ ਨੂੰ ਜਾਂ ਪਾਵਰਕੋਮ ਸੁੱਤੀ ਜੋ ਸੀਐਮਡੀ ਸੁੱਤਾ ਪਿਆ ਜਾਂ ਬਿਜਲੀ ਨੂੰ ਸੁੱਤਾ ਪਿਆ, ਉਹਨੂੰ ਜਗਾਉਣ ਵਾਸਤੇ ਆਪਾਂ ਇਹ ਛੁੱਟੀ ਲੈ ਕੇ ਸਰਕਾਰ ਪਾਵਰਕੋਮ ਮੈਨੇਜਮੈਂਟ ਵਿਰੁੱਧ ਜੋ ਰੋਸ ਪ੍ਰਦਰਸ਼ਨ ਕਰੀਏ, ਫਿਰ ਵੀ ਹੁਣ ਅੱਜ ਹੋ ਜਾਏਗਾ। ਕੱਲੇ ਹੱਥ ਖੜੇ ਕਰ ਲਓ। ਪੰਜਾਬ ਸਰਕਾਰ ਮੁਰਦਾਬਾਦ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਰਦਾਬਾਦ। ਪਾਵਰਕੌਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ। ਕੱਚੇ ਕਾਮੇ ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ। ਘੱਟੋ ਘੱਟ ਤਨਖਾਹ 30,000 ਕਰੋ। ਸਾਰੇ ਮੁਲਾਜ਼ਮ ਦਾ ਬਹੁਤ ਬਹੁਤ ਧੰਨਵਾਦ।